ਸਾਰੀ ਇੱਥੋਂ ਮਿਲਦੀ ਹੈ ਨਾ?
ਹਾਂਜੀ।
ਬਾਜ਼ਾਰੋਂ ਤਾਂ ਨਹੀਂ ਲੈਣੀ ਪੈਂਦੀ ਹੁਣ?
ਨਾ ਜੀ ਨਾ।
ਫਰਕ ਆ ਅੱਗੇ ਨਾਲੋਂ?
ਹਾਂਜੀ।
ਸਰਕਾਰੀ ਹਸਪਤਾਲ ਵਧੀਆ ਹੋ ਗਿਆ ਤੁਹਾਡਾ?
ਹਾਂਜੀ, ਬਹੁਤ ਵਧੀਆ।
ਸੋਹਣਾ ਵੈਸੇ ਵੀ।
ਹਾਂਜੀ।
ਚਲੋ ਹਾਂਜੀ, ਦਵਾਈ ਲੈ ਕੇ ਆਏ ਹੋ?
ਜੀ ਸਰ।
ਮਿਲ ਗਈ ਦਵਾਈ ਬੇਟੇ?
ਹਾਂਜੀ।
ਸਾਰੀ ਦਵਾਈ ਮਿਲਦੀ ਹੈ ਇੱਥੋਂ?
ਹਾਂਜੀ, ਮਿਲ।
ਖੁਸ਼ ਹੋ?
ਹਾਂਜੀ।
ਦਵਾਈ ਲਈ ਹੈ ਤੁਸੀਂ? ਮਿਲ ਗਈ ਸਾਰੀ ਦਵਾਈ? ਪਤਾ ਜੀ, ਦਵਾਈ ਲਈ ਹੈ?
ਹਾਂਜੀ।
ਆਰਾਮ ਨਾਲ ਚੈੱਕਅਪ ਹੋ ਗਿਆ ਸੀ?
ਹਾਂਜੀ।
ਸਾਰੀ ਦਵਾਈ ਮਿਲ ਗਈ, ਕੋਈ ਦਿੱਕਤ ਤਾਂ ਨਹੀਂ ਆਈ?
ਨਹੀਂ।
ਠੀਕ ਹੈ ਬੇਟੇ। ਨਮਸਕਾਰ। ਦਵਾਈ ਲੈਣ ਆਏ ਸੀ ਬਾਬਾ ਜੀ? ਮਿਲ ਗਈ ਦਵਾਈ?
ਹਾਂਜੀ।
ਵਧੀਆ ਹਸਪਤਾਲ ਹੈ ਸਰਕਾਰੀ?
ਹਾਂਜੀ, ਪਹਿਲੇ ਵੀ ਦਿਖਾਇਆ ਮੈਂ, ਠੀਕ ਲੱਗਿਆ।
ਕਿੱਥੇ ਰਹਿੰਦੇ ਹੋ?
ਰੋੜਾ ਮਾਜਰਾ।
ਅੱਛਾ, ਬੰਦ ਕਰਾਉਂਦੇ ਹੋ? ਹਾਂਜੀ।
ਤੁਸੀਂ?
ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ, ਐਮਐਲਏ ਆਫ ਪਟਿਆਲੇ ਤੋਂ। ਸਤਿ ਸ਼੍ਰੀ ਅਕਾਲ ਮਾਤਾ ਜੀ, ਦਵਾਈ ਮਿਲ ਗਈ ਮਾਤਾ?
ਹਾਂਜੀ।
ਦਵਾਈ ਮਿਲ ਗਈ?
ਹਾਂ।
ਮਿਲਦੀ ਹੈ ਦਵਾਈ ਸਾਰੀ? ਅੱਖਾਂ ਦਾ ਇਲਾਜ ਕਰਾ ਕੇ ਆਈ ਹੈ?
ਹਾਂ, ਅੱਖਾਂ ਦਾ ਆਪਰੇਸ਼ਨ ਕਰਾਇਆ।
ਅੱਛਾ, ਇਹ ਆ ਕੱਪੜਾ ਨਹੀਂ ਲੈਣਾ, ਆਹ ਲਾ ਲੈ ਇਹਨੂੰ, ਲਾ ਲਾ ਇਹਨੂੰ, ਲਾ ਕੇ।
ਕਰੀਏ ਨਹੀਂ ਅੱਜ।
ਹੈ?
ਮਨਾ ਕਰ ਲਿਆ ਉਹਨਾਂ ਕੇ ਆਣਾ ਨਾ।
ਲੋੜ ਨਹੀਂ ਹੁਣ?
ਅੱਜ ਮਨਾ ਕੀਤਾ।
ਖੋਲ ਕੇ ਰੱਖ ਫਿਰ ਇਹਨੂੰ, ਬੰਦ ਕਿਉਂ ਕੀਤੀ ਹੋਈ ਹੈ?
ਉਹ ਤਾਂ ਰੱਖਿਆ।
ਪੂਰੀ ਖੋਲ ਫਿਰ, ਖੋਲ ਕੇ ਰੱਖ ਇਹਨੂੰ। ਮਿਲ ਗਈ ਦਵਾਈ? ਆ ਜਾਓ ਇੱਧਰ ਆ ਜਾਓ। ਹਾਂ ਵੀ ਮਾਤਾ ਜੀ, ਦਿਖਾਣ ਆਏ ਹੋ? ਮਰੀਜ਼ ਹੈ ਕਿ ਤੁਸੀਂ ਆਪ ਦਿਖਾਣਾ ਹੈ? ਤੂੰ ਵੀ ਨਾਲ ਹੈ ਇਹਨਾਂ ਦੇ? ਅੱਛਾ, ਹਾਂ।
ਮਰੀਜ਼ ਤੋਂ ਅੰਦਰ ਜਾ ਰਿਹਾ।
ਮਰੀਜ਼ ਗਿਆ, ਤੁਸੀਂ ਬੈਠੇ ਇੱਥੇ ਵੀ ਕਰਦੇ ਹੋ। ਠੀਕ ਹੋ? ਵਧੀਆ, ਬਹਿਣ ਦੀ ਜਗ੍ਹਾ ਵੀ ਹੈਗੀ ਹੈ। ਆਓ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹਾਂਜੀ ਬਾਬਾ ਜੀ, ਤੁਸੀਂ ਚੈੱਕਅਪ ਕਰਾਉਣ ਆਏ ਹੋ ਕਿ ਕਿਸੇ ਮਰੀਜ਼ ਅੰਦਰ ਗਿਆ ਹੋਇਆ? ਚਲੋ, ਕੰਫਰਟੇਬਲ ਹੈ ਇੱਥੇ? ਪੀਣ ਲਈ ਪਾਣੀ ਹੈਗਾ? ਨਹੀਂ, ਆਪਣੇ ਨਾਲ ਨਹੀਂ ਇੱਥੇ।
ਸਰ, ਆਹ ਕਾਊਂਟਰ ਅਸੀਂ ਇਨਕਰੀਜ਼ ਕਰਦੇ ਜੀ, ਉਹਦੇ ਸਾਰਿਆਂ ਤੇ ਪਰਚੀ ਬਣਦੀ ਹੈ। ਪਹਿਲਾਂ ਸਿਰਫ ਉਰੇ ਦੋ ਕਾਊਂਟਰ ਚੱਲਦੇ ਸੀ ਸਰ, ਮੇਲ ਤੇ ਫੀਮੇਲ, ਸੀਨੀਅਰ ਸਿਟੀਜ਼ਨ ਤੇ ਪ੍ਰੈਗਨੈਂਟ ਲੇਡੀਜ਼ ਉੱਧਰ ਸੀਗੇ ਜੀ। ਹੁਣ ਅਸੀਂ ਪੰਜ ਕਾਊਂਟਰ ਕਰਤੇ ਸਰ ਇਹ।
ਅੱਛਾ, ਪੰਜ।
ਉਹ ਇੱਕ ਕੈਬਿਨ ਉੱਧਰ ਬਣਾ ਲਿਆ, ਫੀਸ ਵਗੈਰਾ ਸਾਰੇ ਉੱਧਰ ਹੋ ਗਏ, ਆਯੁਸ਼ਮਾਨ ਐਡਮਿਸ਼ਨਸ ਉੱਧਰ ਕਰਤੀਆਂ ਜੀ।
ਉਧਰ ਉਹ ਸੀਨੀਅਰ ਸਿਟੀਜ਼ਨ ਦੇ ਉਧਰ ਹੈਗੇ ਆ?
ਹਾਂਜੀ, ਉਹ ਵੀ ਉੱਥੇ ਆ ਸਰ। ਸੱਤ ਕਾਊਂਟਰ ਹੁਣ ਪਰਚੀਆਂ ਦੇ ਨੇ ਸਰ।
ਪਹਿਲਾਂ ਸਾਰੇ ਉਰੇ ਹੀ ਬਣਦੇ ਸੀ, ਆਯੁਸ਼ਮਾਨ ਵੀ, ਫਾਈਲ ਵੀ, ਪੇਮੈਂਟ ਵੀ, ਸਾਰੇ ਉੱਥੇ ਹੁੰਦੇ ਸੀ। ਹੁਣ ਅਲੱਗ ਕਾਊਂਟਰ ਬਣਾ ਦੇ ਸਾਰੇ।
ਕਿੰਨੀ ਦੇਰ ਹੋਈ ਤੁਹਾਨੂੰ ਬੇਟਾ ਆਇਆ ਨੂੰ?
ਹੁਣੇ ਆਏ ਸੀ।
ਹੁਣੇ ਆਏ ਸੀ, ਨਾਲ ਦੀ ਨਾਲ ਹੋ ਗਿਆ?
ਹਾਂਜੀ।
ਤੁਸੀਂ ਵੀ ਹੁਣੇ ਆਏ ਹੋ?
ਹਾਂਜੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ? ਹੁਣੇ ਆਏ ਹੋ ਤੁਸੀਂ ਵੀ? ਹੁਣ ਕਿੰਨੀ ਦੇਰ ਹੋ ਗਈ ਤੁਹਾਨੂੰ ਆਇਆ ਨੂੰ?
ਹੁਣੇ ਆਏ।
ਹੁਣੇ ਆਏ ਹੋ ਸਰ, ਨਾਲ ਦੀ ਨਾਲ ਬਣ ਰਹੀ ਹੈ ਪਰਚੀ। Very good. Students ਇਹ ਸਟੂਡੈਂਟਸ ਲੱਗੇ ਹੋਏ ਨਾਲ।
ਇਹ ਸਰ ਇਨੋਵੇਸ਼ਨ। ਸਰ, ਸਾਨੂੰ ਇੱਕ ਕੈਬਿਨ ਬਣਾਉਣਾ ਪਿਆ, ਬਸ ਸਾਡਾ ਕੰਮ ਹੋ ਗਿਆ।
10 ਮਿੰਟ ਦਾ ਰੱਖ ਲਿਆ ਵਿੰਡੋ।
ਉਰੇ ਡਿਸਚਾਰਜ ਪੇਸ਼ੈਂਟ ਉਰੇ ਬੈਠਾ, ਤੇ ਬਣੇ ਸੀ।
ਠੀਕ ਹੈ।
ਆਯੁਸ਼ਮਾਨ ਦਾ ਕੰਮ
ਸਰ, ਇਹ ਸਾਰੇ ਕਾਊਂਟਰ ਪਹਿਲਾਂ ਉੱਥੇ ਸੀਗੇ, ਸਾਡੇ ਪਰਚੀਆਂ ਵਾਲੇ ਦੋ ਹੀ ਰਹਿ ਜਾਂਦੇ ਸੀ।
ਸਰ।
ਇਹ ਅਸੀਂ ਇੱਧਰ ਕੱਢ ਲਏ।
ਠੀਕ ਹੋ ਗਿਆ ਜੀ।
ਸਟਾਫ ਵਾਸਤੇ ਵੀ ਸਰ ਪ੍ਰੋਪਰ।
ਉਹ ਨਾਲੇ ਬੱਚਾ ਕੁਛ ਤਾਂ ਸਿੱਖ ਰਿਹਾ ਨਾ, ਨਹੀਂ ਤਾਂ ਇੱਕ ਥਾਂ ਤੇ ਖੜੇ ਹੁੰਦੇ।
ਨਾਲੇ ਏਸੀ ਸਟਾਫ।
ਆਓ। ਅਸਕਲ ਕੀ ਹਾਲ ਹੈ? ਤੁਸੀਂ ਬੇਟਾ ਕੀ ਕਰਦੇ ਹੋ? ਸਿੱਖ ਰਹੇ ਹੋ ਸਾਰਾ ਕੁਝ? ਫਾਇਦਾ ਹੋ ਰਿਹਾ? ਚਲੋ ਠੀਕ ਹੈ।
ਪ੍ਰੈਗਨੈਂਟ ਲੇਡੀਜ਼।
ਠੀਕ ਹੈ ਜੀ। ਇਹ ਨਾ ਨਾ ਆਪਾਂ ਨੂੰ ਰਜਿੰਦਰਾ ਮਿਲਿਆ ਜੀ, ਨਾ ਇੱਥੇ ਲੱਗ ਰਿਹਾ ਹੈਗਾ ਜੀ। ਤੇ ਬਾਹਰ 2700 2800 ਦਾ ਜੀ। ਇਹ ਬੱਚੇ ਨੂੰ ਕੁੱਤੇ ਨੇ ਕੱਟ ਲਿਆ ਸੀਗਾ ਤੇ ਇਹ ਤਾਂ ਲੱਗ ਗਿਆ ਜੀ ਤੇ
ਕਿਹੜਾ ਟੀਕਾ ਜੀ? ਇਹ ਆਪਣੇ ਐਂਟੀ ਰੇਬੀਜ਼ ਦਾ ਟੀਕਾ ਨਹੀਂ ਇਹ ਕਿੱਦਾਂ ਹੋ ਸਕਦਾ?
ਹੈਗਾ, ਹੈਗਾ ਸਰ। ਮੈਂ ਪਤਾ ਕਰਦੀ ਡਾਕਟਰ ਸਾਹਿਬ, ਐਂਟੀ ਰੇਬੀਜ਼ ਦਾ ਟੀਕਾ।
ਸਰ, ਇਹ ਸੀਰਮ ਲੱਗਣਾ ਹੈ, ਤ੍ਰਿਪੜੀ ਤੋਂ ਆਇਆ ਪੇਸ਼ੈਂਟ, ਉੱਥੇ ਏਆਰਵੀ ਲੱਗ ਗਿਆ, ਸੀਰਮ ਨਹੀਂ ਹੈ ਉਹਨਾਂ ਕੋਲ।
ਇੱਥੇ ਲੱਗੇਗਾ।
ਆਪਣੇ ਲੱਗੇਗਾ ਬੇਟਾ।
ਸੀਰਮ ਅਸੀਂ ਲਗਾ ਰਹੇ ਹਾਂ।
ਇੱਥੇ ਲਗਾ। ਸੀਰਮ ਇੱਥੇ ਲੱਗੇਗਾ।
ਸੀਰਮ।
ਇਹ ਨਾ ਇੱਕ ਇੱਥੇ ਉਹ ਵੀ ਕਾਊਂਟਰ ਵੀ ਖੋਲ ਦਿਓ ਜੀ।
ਕਿਹੜਾ ਸਰ?
ਤੇ ਜੇ ਕਿਸੇ ਨੂੰ ਕੋਈ ਦਿੱਕਤ ਹੈ, ਕੋਈ ਪੁੱਛਣਾ ਚਾਹੁੰਦਾ, ਉਹਨੂੰ ਸਮਝ ਨਹੀਂ ਆ ਰਹੀ।
Inquiry counter.
Inquiry counter.
ਪੁੱਛ ਗਿੱਛ, ਇਨਕੁਆਰੀ, ਹਾਂ, ਬਸ ਉਹੀ ਇੱਕ ਚੀਜ਼ ਮਿਸਿੰਗ ਹੈ ਤੁਹਾਡੇ।
ਸਰ, ਉਹ ਅਸੀਂ ਦੋ ਦੋ ਕਾਊਂਟਰ ਉੱਥੇ ਬੀਪੀ ਚੈੱਕ ਕਰਨ ਵਾਸਤੇ ਕੁੜੀਆਂ ਬਿਠਾਈਆਂ, ਉੱਥੇ ਲੋਕ ਪੁੱਛ ਲੈਂਦੇ, ਇਨਕੁਆਇਰੀ ਕਰ ਲੈਂਦੇ।
ਆ ਜਾਓ, ਨਹੀਂ ਕੋਈ ਉੱਥੇ ਲਿਖ ਦਿਓ।
ਜਿਹੜਾ ਪ੍ਰੈਗਨੈਂਟ ਲੇਡੀ।
ਸਰ, ਸੀਨੀਅਰ ਸਿਟੀਜ਼ਨ ਤੇ ਪ੍ਰੈਗਨੈਂਟ ਲੇਡੀਜ਼ ਦਾ ਇੱਥੇ ਆਯੁਸ਼ਮਾਨ ਕਾਰਡ ਇੱਥੇ ਬਣ ਜਾਂਦਾ ਜੀ।
ਠੀਕ ਹੈ ਜੀ।
ਇਹ ਲਗਾਤਾਰ ਚੱਲਦੇ ਆ ਕਾਊਂਟਰ।
ਓਕੇ। ਆਯੁਸ਼ਮਾਨ ਕਾਰਡ ਕਿੱਥੇ ਬਣਦਾ ਜੀ?
ਸਰ, ਉਹ ਵਾਲਾ 9 ਨੰਬਰ।
ਹੁਣ ਸਾਰੇ ਕਾਊਂਟਰ ਤੇ ਬਣਦਾ ਉਹ?
ਨਹੀਂ ਸਰ, ਆਯੁਸ਼ਮਾਨ ਕਾਰਡ ਇੱਥੇ ਬਣਦਾ ਜੀ।
ਫਿਰ ਕਿੰਨੀ ਦੇਰ ਵਾਸਤੇ ਹੁੰਦਾ? ਡਸਕ ਟੂ ਡਾਨ ਹੁੰਦਾ ਕਿ ਨਹੀਂ?
ਨਹੀਂ ਸਰ, ਇਹ 9 to 3 ਹੁੰਦਾ ਸਰ।
ਤੇ ਜੇ ਬਾਅਦ ਚ ਕੋਈ ਪੇਸ਼ੈਂਟ ਆਉਂਦਾ ਫਿਰ?
ਇਹ ਬਾਅਦ ਚ ਆਉਂਦਾ ਸਰ, ਫਿਰ ਉਹ ਐਕਸਰੇ ਬਣਾ ਦਿੰਦੇ ਆਪਾਂ।
ਅੱਛਾ, ਨਹੀਂ, ਓਕੇ, ਉਹਨੂੰ ਐਡਮਿਟ ਕਰ ਲੈਂਦੇ ਹੋ?
ਸਰ, ਐਲੀਜੀਬਿਲਟੀ ਉਹਦੀ ਕੰਪਿਊਟਰ ਤੇ ਚੈੱਕ ਹੋ ਜਾਂਦੀ ਹੈ ਸਰ, ਕਾਰਡ ਚਾਹੇ ਸਵੇਰੇ ਦਾ।
ਉਹ ਤਾਂ ਕੋਈ ਗੱਲ ਨਹੀਂ, ਉਹ ਤਾਂ ਵਿਦਇਨ 3 ਡੇਜ਼ ਬਣਾ ਸਕਦੇ।
ਹਾਂਜੀ।
ਤੁਹਾਡੇ ਦਿਸ਼ਾ ਨਿਰਦੇਸ਼ ਨਾਲ ਅਸੀਂ ਐਨਸੀਡੀ ਕਾਊਂਟਰ ਬਣਾਤਾ ਸੀ।
ਠੀਕ ਹੈ ਜੀ।
ਆਹ ਦੇਖੋ, ਸਾਹਮਣੇ ਲਿਖਿਆ ਬੀਪੀ, ਸ਼ੂਗਰ, ਇੱਥੇ ਸਾਰਾ ਚੈੱਕ ਹੁੰਦਾ ਜੀ, ਆਹ ਬੱਚੇ ਕਰਦੇ ਆ।
ਠੀਕ।
ਸਰ, ਬੇਸਿਕ ਇਨਕੁਆਇਰੀ ਵੀ ਦੱਸ ਦਿੰਦੇ ਬੱਚੇ, ਇੱਥੋਂ ਪੁੱਛ ਲੈਂਦੇ ਆ ਤਾਂ।
ਸਾਡੀ ਸਰ ਉਹ ਮਸ਼ੀਨ ਹੈ ਜੀ ਜਿਹੜੀ ਆ ਜਿੰਨਾ ਬੀਪੀ ਚੈੱਕ ਕਰਦੇ ਆ ਜੀ।
ਅੱਛਾ, ਇਹਦੇ ਨਾਲ ਆਟੋਮੈਟਿਕਲੀ ਚੈੱਕ ਹੋ ਜਾਂਦਾ?
ਹਾਂਜੀ ਸਰ, ਇਹਦੇ ਵਿੱਚ ਦਿਖਾ ਦਿੰਦੇ ਆ।
ਸ਼ੂਗਰ ਦਾ?
ਸ਼ੂਗਰ ਦਾ ਜੀ ਆਪਣੇ ਕੋਲ।
ਅੱਛਾ, ਦੂਜਾ ਵੀ ਇੱਧਰ ਮੈਨੂਅਲ ਵੀ ਹੈਗਾ ਇੱਧਰ। ਇਹ ਪੂਰੀ ਬਾਂਹ ਨਹੀਂ ਪਾਣੀ ਹੁੰਦੀ ਇਹਦੇ ਵਿੱਚ?
ਹਾਂਜੀ, ਮੈਂ ਤੁਹਾਨੂੰ ਦਿਖਾਉਂਦਾ ਜੀ। ਡਾਕਟਰ ਸਾਹਿਬ, ਦਿਖਾਓ ਜੀ।
ਇਹਦੀ ਕੀ ਕਾਸਟ ਹੈ?
ਸਰ, ਸਰਕਾਰ ਨੂੰ
ਇਹ ਪਹਿਲਾਂ ਪੂਰੀ ਬਾਂਹ ਅੰਦਰ ਨਹੀਂ ਸੀ ਇਹਦੀ। ਇਹ ਬੇਟੇ ਦੇਖਿਆ ਕਰੋ, ਬਾਂਹ ਅੰਦਰ ਚਾਹੀਦੀ ਹੈ ਨਾ ਪੂਰੀ, ਇੱਥੇ ਆਣਾ ਚਾਹੀਦਾ ਨਾ ਕੰਮ।
ਪ੍ਰੋਪਰ ਹੈ ਸਰ। ਸਰਕਾਰ ਨੂੰ 1.5 ਲੱਖ ਰੁਪਏ ਦਾ ਬਿੱਲ।
ਅੱਛਾ, ਇਹਦੀ ਕਦੋਂ ਲਵਾਇਆ ਇਹ?
ਇਹ ਇੱਕ ਆਪਣੇ ਕੋਲ ਆਇਆ ਹੈ, ਇੱਕ ਰਾਜਪੁਰ, ਇੱਕ ਮਾਡਲ ਟਾਊਨ, ਇਹ ਸਾਰੇ ਇੱਥੇ
ਇਹ ਕਿਹਨੇ ਲਵਾਇਆ ਸੀ?
ਇਹ ਸਰ, ਇਹ ਹੋ ਗਏ ਸਰ।
ਜਿਹੜਾ ਉਹਨਾਂ ਨੇ ਉਹ ਲਵਾਉਣਾ ਸੀ ਆਪਣੇ ਨੇ, ਜਿਹੜੇ ਉਹ ਹੈਲਪੇਜ ਇੰਡੀਆ ਵਾਲਿਆਂ ਨੇ ਲਵਾਉਣਾ ਸੀ, ਉਹਦਾ ਹੋ ਗਿਆ ਸੀ ਕਿ ਨਹੀਂ?
ਨਹੀਂ ਸਰ, ਅਜੇ ਉਹ ਨਹੀਂ ਹੋਇਆ ਜੀ।
ਕੀ ਹੈ ਉਹਦਾ?
ਉਹਨਾਂ ਨੇ ਆਉਣਾ ਹੈ ਜੀ, ਸਾਡੇ ਕੋਲ ਟੀਮ ਨੇ।
ਇਹ ਕਿੰਨੀ ਵਾਰੀ ਟੈਸਟ ਕਰਦਾ ਹੈ? ਮਤਲਬ ਉਹਦੇ ਚ ਕੋਈ ਦਿੱਕਤ ਤਾਂ ਨਹੀਂ ਹੈ?
ਕੋਈ ਦਿੱਕਤ ਫਿਲਹਾਲ ਕੋਈ ਨਹੀਂ।
ਚੈੱਕ ਕਰੋ, ਕਿੰਨੀ ਵਾਰੀ ਚੈੱਕ ਕਰਦਾ ਹੈ?
ਸਰ, ਆ ਗਿਆ।
79।
ਇਹਨੂੰ ਫਿਰ ਡਾਕਟਰ ਕਾਊਂਟਰ ਚੈੱਕ ਕਰਕੇ ਦੇਗਾ ਨਾ ਦਵਾਈ। ਕਿੰਨੇ ਆਏ ਉਹਦੇ? ਹੈ ਜੀ? 131। ਉਧਰ ਕਿੰਨੇ ਆ ਗਏ? ਹੈ ਜੀ?
4।
ਉਹਨਾਂ ਘੱਟ ਹੈ। ਅੱਛਾ, ਉਹਨਾਂ ਦਾ ਟਾਈਮ ਜ਼ਿਆਦਾ ਲੱਗਦਾ ਹੋਣਾ। ਇਹ ਜਿਵੇਂ ਬੱਚੇ ਆਉਂਦੇ ਆ ਨਾ, ਇਹਨਾਂ ਦਾ height, weight,
Height weight Vision sir ਉਹਨਾਂ ਦਾ।
Vision. ਇਹ ਤਾਂ ਇੱਥੇ ਕਰਾ ਦਿਓ ਨਾ। ਐਚਬੀ ਤਾਂ ਚਲੋ ਫਿਰ ਵੀ ਉਹ ਮੰਨ ਲਿਆ ਵੀ ਚਲੋ ਬੱਚਾ ਰਿਲਕਟੈਂਟ ਹੋ ਜਾਏਗਾ।
ਹਾਂਜੀ।
ਹਾਈਟ, weight, vision ਤਾਂ ਕੋਈ ਦਿੱਕਤ ਹੈ ਹਾਈਟ weight ਵਾਲੇ ਆਪਾਂ ਨੂੰ ਸਟੈਟਿਕ ਵੇਸਟਿੰਗ ਦਾ ਪਤਾ ਲੱਗ ਗਿਆ।
ਨਹੀਂ, ਕੋਈ ਦਿੱਕਤ। ਰਾਈਟ ਸਰ, ਉਹੀ ਲਾ ਲੈਣਾ, ਸਨੈਲਨ ਚਾਰਟ ਵੀ ਲਾ।
ਚਾਰਟ ਹੀ ਲਾਣਾ ਇੱਕ ਸਨੈਲਨ ਚਾਰਟ। ਡਾਕਟਰ ਸਾਹਿਬ, ਇੱਕ ਪੇਸ਼ੈਂਟ ਆਇਆ ਰੈਬੀਜ਼ ਦਾ ਨਾ, ਤੁਸੀਂ ਇਹਨੂੰ ਕਹਿ ਰਹੇ ਹੋ ਕਿ ਜਿਹੜਾ ਇੱਥੇ ਟੀਕਾ ਤਾਂ ਘੋੜਿਆਂ ਵਾਲਾ ਟੀਕਾ ਜੀ।
ਹਾਂਜੀ।
ਤੁਸੀਂ ਬਾਹਰੋਂ ਲਓ, ਇਹ ਕਿਉਂ ਦੱਸਦੇ ਹੋ ਤੁਸੀਂ?
ਨਹੀਂ ਸਰ, ਬਾਹਰੋਂ ਨਹੀਂ ਲਿਖਿਆ ਸਰ।
ਕਿਉਂ?
ਸਰ, ਇਹਨਾਂ ਨੂੰ ਆਰਐਚਪੀ ਰੈਫਰ ਕੀਤਾ ਫॉर ਹਿਊਮਨ ਰੇਬੀਜ਼ ਇਮਿਊਨੋਗਲੋਬੁਲਿਨ।
ਨਹੀਂ, ਇਹ ਕਿਉਂ ਕੀਤਾ refer? What is the indication?
Sir, ਕਿਉਂਕਿ ਸਰ ਇਕੁਆਈਨ ਏਆਰਐਸ ਨਾਲ ਰਿਐਕਟਿਵ ਸੀਗਾ ਇਹਨਾਂ ਦੇ, ਤੇ ਸਰ ਆਪਾਂ ਜੇ ਰਿਐਕਟਿਵ ਆਂਦਾ ਹੈ ਡੌਗ ਬਾਈਟ ਕੈਟਾਗਰੀ 3 ਦੇ ਵਿੱਚ ਤਾਂ ਆਪਾਂ ਲਗਾ ਨਹੀਂ ਸਕਦੇ ਸਰ ਉਹ।
ਨਹੀਂ, ਇਹਨੂੰ ਘੋੜਿਆਂ ਵਾਲਾ ਦੂਜੀ ਨਾ ਕੋਈ ਉਹਨਾਂ ਨੂੰ, ਤੇ ਉਹ ਉੱਥੇ ਆਂਦਾ ਹਿਊਮਨ?
ਸਰ, ਉੱਥੇ ਇਹ ਕਹਿੰਦੇ ਉੱਥੇ ਗਏ ਸਰ, ਉੱਥੇ ਕਹਿੰਦੇ ਸਾਨੂੰ ਲਗਾਇਆ ਨਹੀਂ।
ਹੈ ਜੀ?
ਹਿਊਮਨ ਵਾਲਾ ਤੋਂ।
ਉੱਥੇ ਸਰ ਕਈ ਵਾਰੀ ਹੁੰਦਾ ਹੈ, ਕਈ ਵਾਰੀ ਸਰ ਅੰਦਰ ਹੁੰਦਾ।
ਜਿਹੜੀ ਐਜੂਕੇਸ਼ਨ ਹੈ ਨਾ ਪ੍ਰੋਪਰ ਦੀ, ਇੱਥੇ ਬੈਠੋ, ਆ ਜਾਓ ਜੀ। ਤੁਹਾਡਾ ਇਹਨਾਂ ਨੇ ਨਾ ਇਹ ਕਹਿ ਰਹੇ ਕਿ ਜਿਹੜਾ ਤੁਹਾਡਾ ਜਿਹੜਾ ਇੱਥੇ ਵਾਲਾ ਟੀਕਾ ਨਾ, ਘੋੜਿਆਂ ਵਾਲਾ ਇਸ਼ੂ ਨਹੀਂ, ਉਹ ਵੀ ਉਨਾ ਹੀ ਕੰਮ ਕਰਦਾ।
ਠੀਕ ਹੈ ਜੀ।
ਉਹ ਇੱਕ ਸਾਡਾ ਬਣਾਉਣ ਦਾ ਤਰੀਕਾ ਹੈ।
ਉਹਨਾਂ ਰਿਐਕਸ਼ਨ ਹੋ ਗਿਆ ਸੀਗਾ ਜੀ।
That is the reason, that is the reason, that is the reason, that is the reason.
ਠੀਕ ਹੈ ਜੀ।
ਤੇ ਮੇਰੀ ਵਿਸ਼ਾਲ ਨਾਲ ਗੱਲ ਕਰਾਵਾਂ। ਚਲੋ।
ਹਾਂਜੀ।
ਇੱਕ ਮਿੰਟ, ਇਹ ਆਪਾਂ ਪ੍ਰੋਵੀਜ਼ਨ ਕਰ ਦਿੰਦੇ ਹਾਂ। ਤੁਸੀਂ ਵੀ ਇੱਥੋਂ ਲੈ ਲਓ, ਕਿੰਨਾ ਕੁ ਮਹਿੰਗਾ, ਆਪ ਆ ਕੇ ਲਵਾ ਦਿਓ ਟੀਕਾ। ਕਿੰਨੇ ਕਿੰਨੇ ਪਰਸੈਂਟ ਹੁੰਦੇ ਆ ਇਹ?
ਰਿਐਕਸ਼ਨ ਵਾਲੇ ਤਾਂ ਥੋੜਾ ਹੀ ਹੁੰਦੇ।
ਨਹੀਂ ਸਰ, ਇਕੁਆਈਨ ਏਆਰਐਸ ਕਾਫੀ ਰਿਐਕਟ ਕਰਦਾ ਸਰ, ਇਹਨਾਂ ਨੂੰ ਪ੍ਰੋਪਰਲੀ ਗਾਈਡ ਕਰ।
ਹਾਂ ਵਿਸ਼ਾਲ ਜੀ, ਜਿਹੜੇ ਆਪਣੇ ਜਿਹੜੇ ਹੈਗੇ ਡੌਗ ਬਾਈਟਸ ਦੇ ਕੇਸਸ ਬਹੁਤ ਆਉਂਦੇ ਆ ਆਪਣੇ ਕੋਲੇ ਜੀ, ਤੇ ਜਿਹੜੇ ਉਹਦੇ ਚ ਉਹਨੂੰ ਜਿਹੜਾ ਹੈਗਾ ਨਾ ਰਿਐਕਟਿਵ ਹੁੰਦੇ ਆ ਜਿਹੜੇ ਤੁਹਾਡੇ ਨੂੰ ਆਪਣੇ ਨੂੰ ਇੱਕ ਇਕੁਆਈਨ ਵਾਲੇ ਨੂੰ ਨਾ, ਤੇ ਉਹਦੇ ਚ ਹਿਊਮਨ ਡਿਪਲੋਇਡ ਲਾਣਾ ਹੁੰਦਾ ਜੀ, ਤੇ ਉਹ ਉਹਦੇ ਚ ਕੋਈ ਆਪਾਂ ਨੂੰ ਮਤਲਬ ਉਹ ਤੁਹਾਡੇ ਅਵੇਲੇਬਲ ਹੈ ਹਿਊਮਨ ਡਿਪਲੋਇਡ?
ਇਕੁਆਈਨ।
ਸਰ, ਕੁਝ ਪੋਰਸ਼ਨ ਅਵੇਲੇਬਲ ਹੈ, ਸਾਰਿਆਂ ਦੀ ਅਵੇਲੇਬਲ ਨਹੀਂ ਹੈ ਸਰ। ਮੈਂ ਤੁਹਾਨੂੰ ਸਰ ਪਤਾ ਕਰਕੇ ਦੱਸ ਦਿੰਦਾ ਸਰ।
ਨਹੀਂ, ਆਪਾਂ ਇਹਦੀ ਪ੍ਰੋਵੀਜ਼ਨ ਕਰ ਦਈਏ, ਇਹਦੀ ਆਪਾਂ ਮੈਡੀਕਲ ਕਾਲਜ ਕਰ ਦਈਏ ਪ੍ਰੋਵੀਜ਼ਨ।
ਸ਼ੋਰ ਸਰ।
ਹਾਂ, ਬਾਕੀ ਮੈਂ ਇਹਦੇ ਚ ਡਿਸਟ੍ਰਿਕਟ ਹਸਪੀਟਲ ਵੀ ਕਰਾਉਣਾ ਨਾ।
ਸ਼ੋਰ ਸਰ।
ਠੀਕ ਹੈ, ਹਾਂ, ਇਹ ਆਪਾਂ ਇੱਥੇ ਲਵਾਉਣਾ, ਠੀਕ ਹੈ। ਓਕੇ ਓਕੇ।
ਕਰ ਲੈਂਦੇ ਸਰ।
ਓਕੇ ਓਕੇ ਇਹ ਨਾ ਕੁਝ ਬੰਦਿਆਂ ਨੂੰ ਰਿਐਕਸ਼ਨ ਹੁੰਦਾ ਜੀ ਉਹਦੇ ਨਾਲ।
ਸਰ, ਐਕਚੁਅਲੀ ਸਰ,
ਹਾਂ। ਉਹ ਫਿਰ ਰਿਐਕਸ਼ਨ ਵਾਲਾ ਤਾਂ ਹਾਂਜੀ, ਉਹ ਠੀਕ ਹੈ, ਲਵਾ ਦਿਓ ਹੁਣ।
ਸੁਣੋ, ਪਰਚੇਜ ਕੀਤਾ, ਉੱਥੇ ਉਹਨਾਂ ਨੇ ਲਗਾਇਆ ਨਹੀਂ। ਮੈਂ ਇੱਥੇ ਆ ਗਿਆ, ਇੱਥੇ ਬੰਦ ਹੋ ਗਿਆ ਸੀਗਾ। ਮੈਂ ਐਮਰਜੈਂਸੀ ਗਿਆ, ਉਹਨਾਂ ਨੇ ਨਹੀਂ ਲਾਇਆ। ਹੁਣ ਇਹ ਡਾਕਟਰ ਸਾਹਿਬ ਕਹਿੰਦੇ ਜੇ ਹੁਣ ਲਾਉਣ ਦਾ।
ਸਰ, ਐਕਚੁਅਲੀ ਸਰ, ਜੇ ਫਸਟ ਏਆਰਵੀ ਦੀ ਡੋਜ਼ ਤੋਂ 7 ਡੇਜ਼ ਬਾਅਦ ਨਾ ਫਿਰ ਉਹ ਐਂਟੀਬਾਡੀਜ਼ ਜਿਹੜੀਆਂ ਆਪਣੀਆਂ ਏਆਰਵੀ ਨਾਲ ਬਣਦੀਆਂ, ਉਹਨੂੰ ਮਤਲਬ ਇਹ ਅਫੈਕਟ ਕਰਦਾ ਹੈਗਾ। ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਮੈਨੂੰ ਆ ਕੇ ਦੱਸਣਾ ਸੀਗਾ ਨੈਕਸਟ ਡੇ ਕਿ ਕਿਉਂ ਨਹੀਂ ਲੱਗਿਆ, ਪਰ
ਇਹ ਕਦੋਂ ਦਾ ਲਈ ਫਿਰ, ਕਦੋਂ ਲੈ ਖਰੀਦਿਆ ਸੀ?
ਸਰ, 19th ਨੂੰ ਏਆਰਵੀ ਲਗਵਾਇਆ ਸੀ ਮੈਂ। ਉਸ ਤੋਂ ਬਾਅਦ ਸਰ 22 ਨੂੰ ਵੀ ਲਗਾ ਕੇ, ਤੇ 22 ਨੂੰ ਵੀ ਨਹੀਂ ਇਹਨਾਂ ਨੇ ਮੈਨੂੰ ਦੱਸਿਆ ਕਿ ਮੇਰੇ ਨਹੀਂ ਲਗਾਇਆ ਟੀਕਾ।
ਮਤਲਬ ਜੇ 22 ਨੂੰ ਵੀ ਆ ਕੇ ਮੈਨੂੰ ਦੱਸ ਦਿੰਦੇ, then I could have given the
ਨਹੀਂ। ਨਹੀਂ, ਇਹ ਪਹਿਲੇ 19 ਨੂੰ ਲੱਗ ਗਿਆ ਸੀ ਇਹਨਾਂ ਦੇ?
19 ਨੂੰ ਸਰ ARV ਆਪਾਂ ਇੱਥੇ ਲਗਵਾਇਆ।
ਇੱਥੇ ਲਗਵਾਇਆ ਸੀਗਾ।
ਵੀ ਲਗਵਾਇਆ ਤੇ ਇਕਵਾਈਨ ARS ਦੀ ਸਰ ਆਪਾਂ ਸੈਂਸਿਟੀਵਿਟੀ ਚੈੱਕ ਕੀਤੀ।
ਉਹ ਕਦੋਂ ਕੀਤੀ ਚੈੱਕ ਉਹ?
ਉਹ ਉਸੇ ਦਿਨ ਸਰ, 19th ਨੂੰ।
ਅੱਛਾ, ਉਦੋਂ ਕੀ ਹੋਇਆ? ਉਹਨੂੰ ਟੀਕਾ ਤਾਂ ਲੱਗ ਗਿਆ ਇਹਨਾਂ ਦੇ, ਇੱਕ ਵਾਰੀ ਲੱਗ ਗਿਆ, ਦੋ ਵਾਰੀ ਲੱਗ ਗਿਆ, ਉਹਦਾ ਲੱਗ ਗਿਆ ਟੀਕਾ। ਉਹਦੇ ਨਾਲ ਕੀ ਹੋਇਆ?
ਤੇ ਸਰ ਇਕਵਾਈਨ ARS ਜਿਹੜਾ ਆਇਆ, ਤੁਹਾਡੇ ਲਗਾਇਆ ਸੀਗਾ ਨਾ ਇੱਥੇ?
ਹਾਂਜੀ।
ਉਹ ਸਰ ਰਿਐਕਟਿਵ ਆਈ ਟੈਸਟ ਡੋਜ਼। ਫਿਰ ਆਪਾਂ ਹਿਊਮਨ ਲਗਵਾਉਣ ਲਈ RHP refer ਕੀਤਾ ਸੀ ਇਹਨਾਂ ਨੂੰ।
ਨਹੀਂ, ਉਹ ਤਾਂ ਠੀਕ ਹੈ, ਤੁਸੀਂ ਰੈਫਰ ਤਾਂ ਠੀਕ ਕੀਤਾ, ਬਟ ਇਹਨਾਂ ਨੂੰ ਪੇਸ਼ੈਂਟ ਨੂੰ ਤੁਸੀਂ ਐਕਸਪਲੇਨ ਠੀਕ ਨਹੀਂ ਕੀਤਾ ਜੀ।
ਨਹੀਂ ਸਰ, ਇਹਨਾਂ ਨੂੰ ਪੁੱਛ ਲਓ ਸਰ ਤੁਸੀਂ ਚਾਹੇ, I explained him.
Sir, ਉਹ ਕਹਿੰਦੇ ਸੀ ਕਿ ਤੁਸੀਂ ਉੱਥੇ ਜਾਓ, ਮੈਂ
ਇਹਨਾਂ ਨੇ ਉਹ ਟੀਕਾ ਖਰੀਦਿਆ ਹੈ। ਇਹ ਕਦੋਂ ਖਰੀਦਿਆ ਟੀਕਾ ਤੁਸੀਂ?
ਇਹ ਕੱਲ ਖਰੀਦਿਆ ਜੀ।
ਇਹ ਕੱਲ ਦੇ ਤੁਰੇ ਫਿਰਦੇ ਟੀਕਾ ਲੈ ਕੇ ਆਏ?
ਨਹੀਂ।
ਸਰ ਦੱਸਦੇ ਕਿਉਂ ਨਹੀਂ?
ਸਰ, ਆਈ ਐਕਸਪਲੇਨ, ਤੁਹਾਨੂੰ ਮੈਂ ਦੱਸਿਆ ਸੀ ਨਾ ਉਸੇ ਦਿਨ ਕਿ ਉਸੇ ਦਿਨ ਜਾਣਾ ਹੈਗਾ ਆਪਾਂ।
ਠੀਕ ਹੈ ਜੀ।
ਦੱਸਿਆ ਸੀਗਾ ਨਾ ਤੁਹਾਨੂੰ।
ਮੇਰੀ ਪ੍ਰੋਬਲਮ ਸੀ ਜੀ, ਉਸ ਦਿਨ ਮੇਰੇ ਕੋਲ ਪੈਸੇ ਨਹੀਂ ਸੀ। ਮੈਂ ਸਾਫ਼ ਮੇਰੀ ਕੋਈ ਕਮਾਈ ਦਾ ਸਾਧਨ ਨਹੀਂ ਹੈ।
ਕੋਈ ਨਹੀਂ ਜੀ, ਤੁਹਾਡੇ ਕਰਵਾਉਂਦੇ ਹਾਂ ਅਸੀਂ। ਮੈਂ ਤੁਹਾਡੇ ਬਾਕੀ ਸਾਰੇ ਇਹਦੀਆਂ ਵੀ ਕਿੰਨੀਆਂ, ਤਿੰਨ ਡੋਜ਼ ਹੁੰਦੀਆਂ ਇਹਦੀਆਂ?
ਨਹੀਂ ਸਰ, ਇਹ ਸਟੈਟ ਹੀ ਲੱਗਦਾ ਵੰਸ।
ਬਸ ਇੱਕੋ ਹੀ ਹੈ, ਓਨਲੀ ਵਨ?
ਵੰਸ ਲੱਗਦਾ।
ਠੀਕ ਹੈ।
ਲਵਾਓ ਜੀ।
ਇਹ ਤਾਂ ਲਵਾਓ, ਇਹ ਉਹਦੇ ਚ ਰੱਖੋ ਰੈਫਰੀਜਰੇਟਰ। ਅੱਛਾ, ਵਿਚਾਰੇ ਕੋਲਡ ਚੇਨ ਨਹੀਂ ਫਿਰ ਲਵਾਓ ਇਹਨਾਂ ਦੇ, ਇਮੀਡੀਏਟਲੀ ਲਵਾਓ। ਠੀਕ ਹੈ ਜੀ।
ਹਾਂਜੀ।
ਇਹ ਲਵਾਓ ਨਾਲ। ਚਲੋ ਜਾਓ ਡਾਕਟਰ ਸਾਹਿਬ ਦੇ ਨਾਲ।
Thank you.
ਅੱਛਾ, ਹਾਂਜੀ, ਠੀਕ ਹੋ ਜੀ?
ਸਰ, ਇੱਧਰ ਗਾਇਨੀ ਹੈ ਸਰ।
ਚਲੋ ਮੈਂ ਵੀ ਦੇਖ ਲਾਂ। ਕਿੰਨੇ ਗਾਇਨੋਕੋਲੋਜਿਸਟ ਆਪਣੇ ਕੋਲ?
ਠੀਕ, ਬਾਕੀ ਆਪਣੇ ਕੋਲ DRP student ਵੀ ਨੇ ਆਪਣੀ ਉਰੇ।
ਆ।
DNB course ਵੀ ਹੈ ਸਰ।
ਡੀਐਨਬੀ ਦੇ ਕਿੰਨੇ ਬੱਚੇ?
ਹਾਂ, DNB ਦੇ 9 ਬੱਚੇ ਨੇ ਜੀ। ਆਪਣੇ ਕੋਲ ਐਂਟੀਨੇਟਲ ਜਿਹੜਾ ਮਿਡਵਾਈਫਰੀ ਕੋਰਸ ਵੀ ਚੱਲ ਰਿਹਾ ਸਰ।
ਓਕੇ।
ਇਹ ਸਾਰੇ ਇੱਧਰ ਦੇ ਪਾਸੇ ਹੀ।
ਆਪਣੇ ਕੋਲ ਗਾਇਨੋਕੋਲੋਜਿਸਟ ਫੁੱਲ ਹੈ?
ਹਾਂ, ਅਨਫ, ਗਾਇਨੀਕੋਲੋਜੀ ਦੀ ਕੋਈ ਪ੍ਰੋਬਲਮ ਨਹੀਂ।
ਆਓ ਡਾਕਟਰ ਸਾਹਿਬ।
ਇਹ ਸੀਨੀਅਰ ਮੋਸਟ ਨੇ।
ਠੀਕ ਹੈ, ਤੇ ਕੰਸਲਟੈਂਟ ਕਿੰਨੇ ਆ?
ਸਰ, 6 ਹੈ ਸਰ working।
ਆਪਣੇ ਤੁਹਾਡੇ ਦੋ ਸੀਏ ਹੈ, ਇੱਕ ਤਾਂ ਬ੍ਰੈਸਟ ਐਂਡ ਦੂਜਾ ਸੀਏ ਸਰਵਿਕਸ। ਇਹਨਾਂ ਦੋਨਾਂ ਦੀ ਸਕਰੀਨਿੰਗ ਚੱਲਦੀ ਹੈ?
ਹਾਂਜੀ ਸਰ, ਚੱਲਦੀ ਹੈ।
ਕਿੰਨੀ ਕਰ ਦਿੰਦੇ ਆ ਰੋਜ਼ ਡੇਲੀ?
ਸਰ, ਪੈਪ ਸਮੀਅਰਸ ਦਾ ਸਰ ਅਸੀਂ ਆਲਮੋਸਟ ਦੋਨੋਂ ਓਪੀਡੀਜ਼ ਦੇ ਮਿਲਾ ਕੇ 20 ਤੋਂ 30 ਹੁੰਦੇ ਆ ਸਰਵਾਈਕਲ ਸਕਰੀਨਿੰਗ।
ਓਪੀਡੀ ਕਿੰਨੀ ਹੈ ਤੁਹਾਡੀ?
ਸਰ, ਸਾਡੀ ਟੋਟਲ ਓਪੀਡੀ ਅਰਾਊਂਡ, ਟੋਟਲ ਦੋਨੋਂ ਮਿਲਾ ਕੇ ਅਰਾਊਂਡ 180 ਤੋਂ 200 ਦੇ ਕਰੀਬ ਹੋ ਜਾਂਦੀ ਹੈ। With antenatal and gynae both, sir.
Most of them, they are eligible for pap smear? Ki criteria ਕੀ ਰੱਖਿਆ ਉਹਦਾ?
ਸਰ, ਜਿਹੜੇ ਵੀ ਡਿਸਚਾਰਜ ਪੀਵੀਜ਼ ਨਾਲ ਆਉਂਦੇ ਹੈ, ਕੋਈ ਡਿਸਪੇਰੂਨੀਆ ਦੀ।
ਉਹ ਤਾਂ ਜ਼ਿਆਦਾ ਹੋਣਗੇ, 20 ਤੋਂ ਜ਼ਿਆਦਾ ਹੋਣਗੇ।
ਹਾਂਜੀ ਸਰ।
ਉਹਨੂੰ ਵਧਾਓ। ਬ੍ਰੈਸਟ ਸਕਰੀਨਿੰਗ ਕਰਦੇ ਹੋ?
ਹਾਂਜੀ ਸਰ, ਕਰਦੇ ਹਾਂ।
ਇਹਦੇ 'ਚ ਕੋਈ ਮਤਲਬ ਮੈਮੋਗ੍ਰਾਫੀ ਤੋਂ ਥਰਮੋਗ੍ਰਾਫੀ ਵੀ ਆਉਂਦੀ ਆ?
ਨਹੀਂ ਸਰ, ਫਿਲਹਾਲ ਤਾਂ ਆਪਣੇ ਕੋਲ ਮੈਮੋਗ੍ਰਾਫੀ,
ਮੈਮੋਗ੍ਰਾਫੀ ਹੀ ਹੈ ਸਰ।
ਆਪਣੇ ਕੋਲ ਹੈ?
ਹਾਂਜੀ ਸਰ, ਹੈਗੀ ਹੈ।
ਅੱਛਾ, ਉਹ ਕਿੰਨੇ ਕਰਦੇ ਆ ਆਪਾਂ? ਹੋ ਜਾਂਦੇ ਹੋ?
ਸਰ ਹਾਂਜੀ, ਨਾਰਮਲ ਸਕਰੀਨਿੰਗ ਦੇ ਤੌਰ ਤੇ ਵੀ ਕਰ ਲੈਂਦੇ ਹਾਂ, ਜੇ ਕੋਈ ਮੈਸਟੈਲਜੀਆ ਜਾਂ ਕੋਈ ਹੋਰ ਪੇਸ਼ੈਂਟ।
ਯੂਜੂਅਲੀ ਸਰ ਅਲਟਰਾਸੋਨੋਗ੍ਰਾਫੀ ਨਾਲ ਕਰ
ਮੈਂ ਚਾਹੁੰਦਾ ਕਿ ਤੁਸੀਂ ਇੱਕ ਇਹਦੇ ਤੇ ਪੇਪਰ ਪਬਲਿਸ਼ ਕਰੋ ਮਾਤਾ ਕੌਸ਼ੱਲਿਆ ਬਾਰੇ ਨਾ, ਜਿਹੜੀ Screening ਕਰਕੇ ਵੂਮਨ ਦੇ ਵਿੱਚ ਤੁਹਾਡਾ ਉਹਦੇ ਚ ਜ਼ਿਆਦਾ ਤਾਂ ਤੁਹਾਡੇ ਕੋਲੇ ਪੂਅਰ ਵਾਲੇ ਆ ਰਹੇ ਹੋਣੇ ਇੱਥੇ।
Sure sir.
ਹੁਣ ਤਾਂ ਇੱਥੇ ਵੈਲ ਟੂ do ਵੀ ਆਉਂਦੇ ਆ। ਉਹਨਾਂ ਦਾ ਡਿਫਰੈਂਟ ਜਿਹੜਾ ਹੈਗਾ, ਉਹਨਾਂ ਦਾ ਮਤਲਬ ਡਿਫਰੈਂਟ ਉਹਦਾ ਹਿਸਟਰੀ ਨਾਲ ਕੋਆਪਰੇਟ ਕਰਕੇ ਕਿ ਉਹਨਾਂ ਦੀ ਸੋਸ਼ਲ ਬੈਕਗ੍ਰਾਉਂਡ ਕੀ ਹੈ, ਹੋਰ ਜਿਹੜਾ ਲਾਈਫ ਸਟਾਈਲ ਕੀ ਹੈ ਸਾਰਾ, ਉਹ ਦੇਖ ਕੇ ਵੀ ਆਪਣੇ ਕਿੰਨੀ ਕੁ ਇੰਸੀਡੈਂਸ ਹੈਗੀ ਆ। ਆਪਣੀ ਪੰਜਾਬ ਦਾ ਡਾਟਾ ਹੋਵੇ ਨਾ ਕੋਈ ਰਿਲਾਇਬਲ, ਤੁਸੀਂ ਕਰ ਸਕਦੇ ਹੋ।
ਠੀਕ ਹੈ ਸਰ। ਵੈਸੇ ਤਾਂ ਸਰ ਹੁਣ ਅਸੀਂ ਮੇਨਟੇਨ ਕਰਨਾ ਸਟਾਰਟ ਕਰਤਾ ਸੀ।
ਬਾਕੀ ਤਾਂ ਹੁਣ ਜਿਵੇਂ ਰਾਜਪੁਰੇ ਜਾਂ ਉਹ ਤਾਂ ਵਿਚਾਰੇ ਕਰ ਨਹੀਂ ਸਕਦੇ, ਜਿੱਥੇ ਇੱਕ ਜਾਂ ਦੋ ਗਾਇਨੋਕੋਲੋਜਿਸਟ ਦੇ ਕਾਂਟ do it.
ਹਾਂਜੀ।
ਉੱਥੇ ਤਾਂ 100-100 ਪੇਸ਼ੈਂਟ, ਉਹ ਤੁਸੀਂ ਸਾਰੇ ਜਣੇ 180 ਦੇਖਦੇ ਹੋ ਸਾਡੇ ਕੋਲ ਆਉਂਦਾ, ਉਹ 100 ਪੇਸ਼ੈਂਟ ਇਕੱਲੀ ਦੇਖਦੀ ਹੈ ਵਿਚਾਰੀ ਜਿਹੜੀ ਉੱਥੇ ਆ ਜਾਏ।
ਨਹੀਂ ਸਰ, ਕਰਨਾ।
ਠੀਕ ਹੈ, ਚਲੋ।
ਡਿਲੀਵਰੀਜ਼ ਕਿੰਨੀ ਹੁੰਦੀਆਂ ਲਾਸਟ?
ਮੈਟਰਨਲ ਡੈਥਸ ਕਿੰਨੀਆਂ ਹੋ ਜਾਂਦੀਆਂ ਤੁਹਾਡੇ?
ਹਾਂਜੀ।
ਸਿਜ਼ੇਰੀਅਨ ਕਿੰਨੇ ਹੋ ਜਾਂਦੇ ਪਰ ਮੰਥ ਤੁਹਾਡੇ ਸਿਜ਼ੇਰੀਅਨ?
ਡਿਲੀਵਰੀ ਚੱਲ ਰਿਹਾ ਸਰ ਹੁਣ ਤੱਕ ਸਰ। ਸਰ ਅਰਾਊਂਡ ਸਾਡਾ ਸਰ 45% ਦੇ ਕਰੀਬ ਹੈਗਾ ਟੋਟਲ ਡਿਲੀਵਰੀਜ਼ ਦੇ ਵਿੱਚੋਂ।
ਤੁਹਾਡੇ ਕੋਲ ਰੈਫਰਡ ਹੋਣਗੇ, ਥੋੜਾ ਹਾਇਰ ਹੋਏਗਾ। ਤੇ ਹਾਂ, ਈਵਨਿੰਗ ਤੇ ਨਾਈਟ ਵੀ ਹੁੰਦੇ ਆ ਤੁਹਾਡੇ ਤਾਂ ਨਾ
ਹਾਂਜੀ ਸਰ, ਕਿਉਂਕਿ ਸਾਰਾ ਸਾਡਾ ਫਿਰ ਪੈਰੀਫਰੀ ਹਾਂਜੀ ਸਰ।
ਹਾਂਜੀ, Throughout the block sir.
24/7। ਠੀਕ ਹੈ, ਠੀਕ ਹੈ ਡਾਕਟਰ ਸਾਹਿਬ। ਇਹ ਅੱਜ ਮੈਂ ਸਾਰਾ ਜੀ ਜਿਹੜਾ ਮਾਤਾ ਕੌਸ਼ੱਲਿਆ ਹਸਪੀਟਲ ਹੈ ਪਟਿਆਲੇ ਦੇ ਵਿੱਚ, ਡਿਸਟ੍ਰਿਕਟ ਹਸਪੀਟਲ ਹੈ ਸਾਡਾ, ਇਹਦੇ ਵਿੱਚ ਮੈਂ ਅੱਜ ਸਾਰਾ ਚੈੱਕ ਕੀਤਾ ਹੈਗਾ ਜੀ। ਸਰਪ੍ਰਾਈਜ਼ ਚੈੱਕ ਸੀਗਾ ਔਰ ਪੇਸ਼ੈਂਟ ਸੈਟੀਸਫਾਈਡ ਹੈਗੇ ਆ। ਜਿਹੜੇ 1500 ਤੋਂ 1800, ਮਤਲਬ ਮਰੀਜ਼ਾਂ ਦੀ ਗਿਣਤੀ ਬਹੁਤ ਵਧੀਆ, ਪੇਸ਼ੈਂਟਸ ਬਹੁਤ ਆਉਂਦੇ ਆ, ਉਹਦੇ ਨਾਲ ਥੋੜਾ ਜਿਹਾ ਰਸ਼ ਹੈ, ਬਟ ਜਿਹੜੇ ਜਿੱਥੇ ਓਪੀਡੀ ਬਣਦੀ ਆ ਉਹਦੇ ਕਾਊਂਟਰ ਵਧਾਏ ਆ ਇਹਨਾਂ ਨੇ, 5 ਤੋਂ ਵਧਾ ਕੇ ਇਹਨਾਂ ਨੇ ਜਿਹੜੇ ਤਿੰਨ, ਪਹਿਲਾਂ ਤਿੰਨ ਹੀ ਹੁੰਦੇ ਸੀ, ਫਿਰ ਪੰਜ, ਹੁਣ 8 ਕਰਤੇ ਇਹਨਾਂ ਨੇ। ਬਿਲਿੰਗ ਦਾ ਅਲੱਗ ਕਰਤਾ, ਜਿਹੜਾ ਆਯੂਸ਼ ਦਾ ਕਾਰਡ ਬਣਾਉਣ ਦਾ ਅਲੱਗ ਕਰਤਾ, ਉਹਦੇ ਨਾਲ ਪੇਸ਼ੈਂਟ ਸੈਟੀਸਫਾਈਡ ਸੀਗੇ ਔਰ ਡਾਕਟਰਸ ਵੀ ਬੜੇ ਅੱਛੀ ਤਰ੍ਹਾਂ ਨਾਲ ਪੇਸ਼ੈਂਟਸ ਨੂੰ ਦੇਖ ਰਹੇ ਆ। ਕੁਝ ਛੋਟੀਆਂ ਮੋਟੀਆਂ ਜਿਹੜੀਆਂ ਟੀਥਿੰਗ ਟਰਬਲਸ ਹੈਗੀਆਂ, ਉਹ ਵੀ ਮੈਨੂੰ ਪਤਾ ਲੱਗਦੀਆਂ ਇੱਥੇ ਆ ਕੇ, ਤੇ ਜਿਵੇਂ ਜਿਹੜੀ ਐਕਸਰੇ ਦੀ ਮਸ਼ੀਨ ਆ ਉਹ ਪੁਰਾਣੀ ਹੋ ਗਈ, ਉਹਨੂੰ ਨਵੀਂ ਖਰੀਦ ਕੇ ਦੇਵਾਂਗੇ ਉਹਨਾਂ ਨੂੰ, ਤਾਂ ਕਿ ਲੋਕਾਂ ਨੂੰ ਹੋਰ ਜ਼ਿਆਦਾ ਚੰਗੀ ਸੁਵਿਧਾ ਮਿਲੇ, ਹੋਰ ਚੰਗੀਆਂ ਸਹੂਲਤਾਂ ਮਿਲਣ। ਔਰ ਕੋਸ਼ਿਸ਼ ਕਰਾਂਗੇ ਕਿ ਐਕਸਰੇ ਦੀਆਂ ਮਸ਼ੀਨਾਂ ਦੋ ਹੋ ਜਾਣ, ਜਿਹੜੀ ਇਹ ਵਾਲੀ ਹੈ ਤਾਂ ਰਹੇ ਰਹੇ, ਤੇ ਨਾਲ ਇੱਕ ਨਵੀਂ ਮਸ਼ੀਨ ਆ ਜਾਏ। ਤੇ ਅਲਟਰਾਸਾਊਂਡ ਦੇ ਵਿੱਚ ਵੀ ਡਿਮਾਂਡ ਬਹੁਤ ਵੱਧ ਗਈ ਆ, ਡਾਕਟਰ ਰੋਜ਼ 45 ਤੋਂ 50 ਕਰਦੇ ਆ ਔਰ ਸਾਡੀ ਕੋਸ਼ਿਸ਼ ਆ ਕਿ ਅਸੀਂ ਜਿਹੜਾ ਹੈਗਾ ਉਹਦੇ ਵਿੱਚ ਵੇਟਿੰਗ ਪੀਰੀਅਡ ਨਾ ਹੋਵੇ। ਉਹਦੇ ਵਾਸਤੇ ਵੀ ਸਾਨੂੰ ਦੋ ਮਸ਼ੀਨਾਂ ਚਾਹੀਦੀਆਂ। ਮਰੀਜ਼ਾਂ ਦਾ ਜਿਹੜਾ ਵਿਸ਼ਵਾਸ ਵੱਧ ਰਿਹਾ ਹੈਗਾ, ਸੋ ਇਹ ਜਿਹੜੀ ਮਾਨ ਸਰਕਾਰ ਦੀ ਔਰ ਅਰਵਿੰਦ ਕੇਜਰੀਵਾਲ ਜੀ ਨੇ ਇੱਥੋਂ ਸ਼ੁਰੂਆਤ ਕੀਤੀ ਸੀ ਸਿਹਤ ਕ੍ਰਾਂਤੀ ਦੀ, ਔਰ ਬੜਾ ਅੱਛਾ ਤਰੀਕੇ ਦੇ ਨਾਲ ਜਿਹੜਾ ਇੱਕ ਰੋਲ ਮਾਡਲ ਕੰਮ ਕਰ ਰਿਹਾ ਸਾਡੇ ਹਸਪਤਾਲ ਵਾਲੇ। ਤੇ ਅਸੀਂ ਬਾਕੀ ਸਾਰੇ ਹਸਪਤਾਲ ਨੂੰ ਵੀ ਇਸੇ ਤਰ੍ਹਾਂ ਅਪਗ੍ਰੇਡ ਕਰਕੇ ਇਹਦੇ ਵਿੱਚ ਆਈਸੀਯੂ ਵੀ ਹੈ, ਇੰਟੈਂਸਿਵ ਕੇਅਰ ਯੂਨਿਟ ਵੀ ਆ, ਬੱਚਿਆਂ ਵਾਸਤੇ ਨਿਓਨੇਟਲ ਇੰਟੈਂਸਿਵ ਕੇਅਰ ਯੂਨਿਟ ਵੀ ਆ, ਔਰ ਖਾਸ ਕਰਕੇ ਗਾਇਨੀ ਦੇ ਵਿੱਚ, ਪੀਡੀਆਟ੍ਰਿਕਸ ਦੇ ਵਿੱਚ ਜਿਹੜਾ ਹੈਗਾ, ਇਹਦੇ ਵਿੱਚ ਜਿਹਨੂੰ ਅਸੀਂ ਪੋਸਟ ਗ੍ਰੈਜੂਏਸ਼ਨ ਕਹਿੰਦੇ ਆ, ਡੀਐਨਬੀ ਦੇ ਸਟੂਡੈਂਟਸ ਆ, ਉਹਦੇ ਨਾਲ ਸਰਵਿਸਿਜ਼ ਬਹੁਤ ਇੰਪਰੂਵ ਹੁੰਦੀਆਂ ਕਿਉਂਕਿ ਉਹ ਇੱਥੇ ਹੀ ਰਹਿੰਦੇ ਆ ਬੱਚੇ, 24 ਘੰਟੇ ਡਿਊਟੀ ਕਰਦੇ ਆ ਉਹ। ਇਸੇ ਤਰ੍ਹਾਂ ਡੀਆਰਪੀ ਦੇ ਸਟੂਡੈਂਟਸ ਆਉਂਦੇ ਆ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਇਸ ਸਾਲ ਦੇ ਵਿੱਚ ਜਿਹੜੇ